ਵਿਆਹੀ ਬੀਬੀ ਦੇ ਮੱਥੇ ਦਾ ਸੰਧੂਰ ਇਸ ਗੱਲ ਦਾ ਪ੍ਰਤੀਕ ਹੈ, ਮੈਂ ਕਿਸੇ ਦੀ ਹੋ ਗਈ ਹਾਂ, ਮੈਂ ਕਿਸੇ ਦੀ ਬਣ ਗਈ। ਕਿਸੇ ਬੀਬੀ ਦੇ ਗਲ ਵਿੱਚ ਪਾਇਆ ਮੰਗਲ ਸੂਤਰ ਇਸ ਗੱਲ ਦਾ ਪ੍ਰਤੀਕ ਹੈ, ਮੈਂ ਕਿਸੇ ਦੀ ਹੋ ਗਈ ਹਾਂ, ਮੈਂ ਬਣ ਗਈ ਹਾਂ ਕਿਸੇ ਦੀ। ਤੇ ਸਾਡੇ ਪਾਏ ਗਾਤਰੇ ਇਸ ਗੱਲ ਦਾ ਪ੍ਰਤੀਕ ਨੇ ਵੀ ਅਸੀਂ ਕਿਸੇ ਦੇ ਬਣ ਗਏ, ਸਾਡਾ ਕੋਈ ਸੁਹਾਗ ਹੈ। ਇਹ ਜਿਹੜਾ ਭਾਵ ਹੈ ਭਰਾਵੋ, ਇਹ ਜਗਾਓ ਨਾ ਇਹਨੂੰ। ਗਾਤਰਾ ਤਨ ਦੇ ਉੱਤੇ ਹੈਗਾ, ਮਨ ਦੇ ਉੱਤੇ ਇਹਦਾ ਇਮੋਸ਼ਨ ਹੈਗਾ? ਮਨ ਦੇ ਉੱਤੇ, ਤਨ ਦੇ ਉੱਤੇ ਗਾਤਰਾ ਹੁੰਦਾ, ਮਨ ਦੇ ਉੱਤੇ ਫੀਲ ਹੁੰਦੀ ਹੈ। ਭੈਣ ਦੇ ਹੱਥਾਂ ਦੇ ਵਿੱਚ ਲਾਲ ਚੂੜਾ ਹੁੰਦਾ, ਪਰ ਮਨ ਦੇ ਵਿੱਚ ਸੁਹਾਗ ਦੀ ਫੀਲ ਹੁੰਦੀ, ਇਮੋਸ਼ਨ ਹੁੰਦਾ। ਜੇ ਉਹ ਇਮੋਸ਼ਨ ਹੈ ਨਹੀਂ ਤੇ ਚੂੜੀਆਂ ਕਿਸ ਕੰਮ, ਸੰਧੂਰ ਕਿਸ ਕੰਮ, ਸਾਡੇ ਫਿਰ ਗਾਤਰੇ ਕਿਸ ਕੰਮ, ਜੇ ਸਾਡੇ ਅੰਦਰ ਇਮੋਸ਼ਨ ਹੈ ਨਹੀਂ, ਪਿਆਰ ਹੈ ਨਹੀਂ।